ਅੱਜ ਤੁਹਾਨੂੰ ਦੱਸਾਂਗੇ ਇੱਕ ਅਜਿਹੇ ਸਟਾਰ ਬਾਰੇ ਜੋ ਕਿ ਨਹੀਂ ਚਾਹੁੰਦਾ ਫੇਮ। ਜੀ ਹਾਂ, ਮਸ਼ਹੂਰ ਹੋਣ ਦੇ ਡਰ ਤੋਂ ਇਹ ਸਟਾਰ ਇੰਡੀਆ ਛੱਡ ਨਿਊਯਾਰਕ ਸ਼ਿਫਟ ਹੋ ਗਿਆ ਸੀ। ਵੈਲ, ਕੌਣ ਹੈ ਇਹ ਸਟਾਰ, ਆਓ ਜਾਣਦੇ ਹਾਂ। ਬਾਲੀਵੁੱਡ ਵਿੱਚ ਹਰ ਕੋਈ ਸਟਾਰਡਮ ਚਾਹੁੰਦਾ ਹੈ ਅਤੇ ਹਰ ਅਦਾਕਾਰ ਵੱਧ ਤੋਂ ਵੱਧ ਪ੍ਰਸਿੱਧੀ ਪ੍ਰਾਪਤ ਕਰਨਾ ਚਾਹੁੰਦਾ ਹੈ, ਪਰ ਧਰਮਿੰਦਰ ਦੇ ਪਰਿਵਾਰ ਦਾ ਇੱਕ ਮੈਂਬਰ ਅਜਿਹਾ ਹੈ ਜੋ ਸਟਾਰਡਮ ਦੇ ਗਲੈਮਰ ਤੋਂ ਬਚਣਾ ਚਾਹੁੰਦਾ ਸੀ ਅਤੇ ਇਸ ਲਈ ਉਹ ਦੇਸ਼ ਛੱਡ ਕੇ ਵਿਦੇਸ਼ ਭੱਜ ਗਿਆ। ਇਹ ਕੋਈ ਹੋਰ ਨਹੀਂ ਸਗੋਂ ਅਦਾਕਾਰ ਅਭੇ ਦਿਓਲ ਹੈ, ਜੋ ਸਨੀ ਦਿਓਲ ਅਤੇ ਬੋਬੀ ਦਿਓਲ ਦੇ ਕਜ਼ਨ ਬ੍ਰਦਰ ਨੇ। ਅਭੇ ਦਿਓਲ ਇਨੀ ਦਿਨੀ ਸੇ ਯੈਸ ਟੂ ਜ਼ਿੰਦਗੀ ਲਈ ਸੁਰਖੀਆਂ ਦੇ ਵਿੱਚ ਹਨ। ਇਸ ਪੰਜ ਐਪੀਸੋਡ ਲੜੀ ਦੇ ਵਿੱਚ ਉਸ ਦੇ ਨਾਲ ਰਿਤਿਕ ਰੋਸ਼ਨ ਅਤੇ ਫਰਹਾਨ ਅਖਤਰ ਨਜ਼ਰ ਆਉਣਗੇ। ਇਸ ਤੋਂ ਪਹਿਲਾਂ ਅਭੇ ਦਿਓਲ ਨੇ ਆਪਣੀ ਫਿਲਮ ਦੇਵ ਡੀ ਦੀ ਰਿਲੀਜ਼ ਬਾਰੇ ਗੱਲ ਕੀਤੀ ਅਤੇ ਕਿਹਾ ਕਿ ਉਹ ਪਹਿਲਾਂ ਹੀ ਜਾਣਦੇ ਸਨ ਕਿ ਇਹ ਫਿਲਮ ਹਿੱਟ ਹੋਵੇਗੀ ਅਤੇ ਉਹ ਮਸ਼ਹੂਰ ਹੋ ਜਾਣਗੇ। ਇਹ ਅਦਾਕਾਰ ਸਟਾਰਡਮ ਮਿਲਣ ਦੇ ਡਰ ਤੋਂ ਨਿਊਯਾਰਕ ਚਲਾ ਗਿਆ। ਹਿਊਮਨਸ ਆਫ ਬੰਬੇ ਨਾਲ ਇੱਕ ਇੰਟਰਵਿਊ ਦੇ ਵਿੱਚ ਅਭੇ ਦਿਓਲ ਨੇ ਕਿਹਾ ਕਿ ਮੈਨੂੰ ਧਿਆਨ ਅਤੇ ਪ੍ਰਸਿੱਧੀ ਨਾਲ ਨਜਿੱਠਣਾ ਮੁਸ਼ਕਲ ਹੋ ਰਿਹਾ ਸੀ, ਕਿਉਂਕਿ ਮੈਂ ਆਪਣੀਆਂ ਬਚਪਨ ਦੀਆਂ ਯਾਦਾਂ ਨੂੰ ਤਾਜ਼ਾ ਕਰਨਾ ਸ਼ੁਰੂ ਕਰ ਦਿੱਤਾ ਸੀ। ਮੈਂ ਇੱਕ ਨਾਜ਼ੁਕ ਬੱਚਾ ਸੀ ਅਤੇ ਮੈਨੂੰ ਧਿਆਨ ਪਸੰਦ ਨਹੀਂ ਸੀ, ਇਸ ਲਈ ਮੈਂ ਕੁਝ ਸਮਝ ਨਹੀਂ ਪਾ ਰਿਹਾ ਸੀ ਅਤੇ ਮੈਂ ਸਭ ਕੁਝ ਛੱਡ ਛਡਾ ਕੇ ਨਿਊਯਾਰਕ ਚਲਾ ਗਿਆ। ਤੁਹਾਨੂੰ ਦੱਸਦੇ ਚੱਲੀਏ ਕਿ ਹੁਣ ਉਹ ਵਾਪਸ ਆ ਚੁੱਕੇ ਨੇ ਅਤੇ ਫਿਰ ਤੋਂ ਆਪਣੇ ਕੰਮ ਤੇ ਵਾਪਸੀ ਕਰ ਚੁੱਕੇ ਨੇ।